ਲਓ, ਸ਼ਾਬਾਸ਼ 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 ਸ਼ਾਬਾਸ਼। ਸਟੇਡੀਅਮ ਤੇ ਦੀਪੂ ਪਹਿਲਵਾਨ ਚਾਚਾ ਗੰਡਾ ਸਿੰਘ ਅਖਾੜਾ, ਇਹ ਵੀ ਅਗਲੀ ਕੁਸ਼ਤੀ ਦੇ ਮੱਲ ਜਿਹੜੇ ਤਿਆਰ ਹੋ ਕੇ ਅਖਾੜੇ ਕੋਲ ਆ ਜਾਣ ਪਲੀਜ਼।
ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਦੇ ਦੰਗਲ ਦੀ ਸ਼ੋਭਾ ਵਧਾਉਣ ਲਈ ਪੁੱਜੇ ਆ।
ਵਾਹ ਵੀ ਵਾਹ। ਪਹਿਲਵਾਨ ਪਟਿਆਲਾ ਤੇ ਜਸ਼ਨ ਪਹਿਲਵਾਨ ਕੋਹਾਲੀ, ਇਹ ਵੀ ਅਗਲੀ ਕੁਸ਼ਤੀ ਦੇ ਮੱਲ ਜਿਹੜੇ ਤਿਆਰ ਹੋ ਕੇ ਅਖਾੜੇ ਦੇ ਕੋਲ ਆ ਜਾਓ ਪਲੀਜ਼।
ਧਾਲੀਵਾਲ ਸਾਹਿਬ ਕੈਬਨਿਟ ਮੰਤਰੀ ਉਚੇਚੇ ਤੌਰ ਤੇ ਸਾਡੇ ਨਾਲ ਪੁੱਜੇ ਆ, ਔਰ ਮੈਂ ਬੇਨਤੀ ਕਰਦਾ ਵੀਰਾਂ ਨੂੰ ਤੁਹਾਡਾ ਰਸਤਾ ਜਿਹੜਾ ਕਲੀਅਰ ਕਰ ਦਿਓ, ਕੁਸ਼ਤੀਆਂ ਦਾ ਆਨੰਦ ਵੀ ਮਾਣਨਾ ਕੈਬਨਿਟ ਮੰਤਰੀ ਸਾਹਿਬ ਜੀ ਨੇ।
ਆ ਬੇਨਤੀ ਆ ਵੀ ਨਾਲੇ ਜਿਹੜੇ ਦਰਸ਼ਕ ਬੈਠੇ ਆ ਬਈ ਸਟੇਜ ਤੇ, ਆ ਵੀ ਪਲੀਜ਼ ਕੁਰਸੀ ਤੇ ਦੋ ਦਿਨ ਪਹਿਲਾਂ ਸਿਤਾਰੇ ਪੰਜਾਬ ਬਣਿਆ ਨੌਜਵਾਨ, ਇੱਕ ਵਾਰ ਤਾੜੀਆਂ ਲਾ ਦਿਓ ਫਿਰ ਭਾਈ। ਉਹ ਰੀਸਾ ਖਾੜੇ ਗੋਲਵਾਨ ਦੀ ਬਾਕੀ
ਬਾਈ ਇਸੇ ਤਰ੍ਹਾਂ ਮੈਂ ਬੇਨਤੀ ਕਰਦਾ, ਇਰਾਨੀ ਪਹਿਲਵਾਨ ਸਾਡੇ ਦੇ ਮਿੰਟ ਪੁੱਜ ਚੁੱਕਿਆ ਆ। ਫਿਰ ਨੌਜਵਾਨਾਂ ਇਰਫਾਨ ਪਹਿਲਵਾਨ ਈਰਾਨ
ਆ ਗੋਲਵਾਨ ਦੀ ਭਲਵਾਨੀ ਵੀ ਹਿੰਦੁਸਤਾਨ ਦੇ ਵਿੱਚ ਵੱਡੀ ਹੋਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹੈ, ਬਹੁਤ ਬਹੁਤ ਧੰਨਵਾਦ ਹੈ। ਬਾਕੀ ਯੋਧਿਆਂ ਦੀ ਧਰਤੀ ਹੈ, ਸੂਰਵੀਰਾਂ ਦੀ ਧਰਤੀ ਹੈ। ਅਗਲੀ ਕੁਸ਼ਤੀ ਕਿਹੜੇ?
ਪਰ ਤਾੜੀਆਂ ਲਾ ਦੇ ਬਣਾ ਕੇ ਤੇ ਨਾਲ ਹੱਥ ਜੁੜੀ ਕਰੇਗਾ ਗੁਰਦੇਸ਼ਵਰ ਪਹਿਲਵਾਨ ਖੋਜਾਲਾ। ਆ ਫਿਰ ਗੁਰਦੇਸ਼ਵਰ
ਵਾਹ ਵੀ ਵਾਹ ਗੁਰਦੇਸ਼ਵਰ
ਮੰਨਾ ਪਹਿਲਵਾਨ ਜੀ, ਪ੍ਰਭਪਾਲ ਮੰਨਾ ਪਹਿਲਵਾਨ ਜੀ ਐਸਐਚਓ ਸਟੇਡੀਅਮ ਵਾਲਾ ਪੁੱਜਿਆ।
ਭਾਜੀ ਤੁਹਾਡੇ ਕੇ ਬੇਨਤੀ ਹੈ ਉਧਰ ਪ੍ਰਭਪਾਲ ਮੰਨਾ ਪਹਿਲਵਾਨ।
ਬੰਟੀ ਕੋਸਟਾ ਜੀ।
ਜੋ ਅੰਮ੍ਰਿਤਸਰ ਦੀ ਕੁਸ਼ਤੀ ਸੰਸਥਾ ਵੱਲੋਂ ਇਹ ਅੱਜ ਇਹ ਕੁਸ਼ਤੀ ਦਾ ਅਖਾੜਾ ਅੱਜ ਇੱਥੇ ਚੱਲ ਰਿਹਾ ਹੈ। ਮੈਂ ਸਮਝਦਾ ਇਹ ਇੱਕ
ਬਾਈ
ਬਲਵਣ ਖੈਰਦੀ,
ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਸਾਡਾ ਪੰਜਾਬ, ਸਾਡਾ ਅੰਮ੍ਰਿਤਸਰ, ਜੋ ਨਸ਼ੇ ਵੱਲ ਨੌਜਵਾਨਾਂ ਦਾ ਧਿਆਨ ਹੋਇਆ, ਉਹਨੂੰ ਹਟਾਉਣ ਵਾਸਤੇ ਖੇਡਾਂ ਬਹੁਤ ਜ਼ਰੂਰੀ ਹੈ।
ਜਗਜੀਤ ਬਲਵਣ ਖੈਰਦੀ।
ਔਰ ਪਹਿਲਵਾਨੀ ਜਿਹੜੀ ਸਾਡੇ ਵਿਰਾਸਤ ਆ ਅੰਮ੍ਰਿਤਸਰ ਦੀ, ਖਾਸ ਕਰਕੇ ਇਸ ਏਰੀਏ ਦੀ ਖਾਸ ਕਰਕੇ, ਮੈਂ ਸਮਝਦਾ ਸਾਰੇ ਪਹਿਲਵਾਨਾਂ ਨੂੰ, ਸਾਰੇ ਨੌਜਵਾਨਾਂ ਨੂੰ ਅਸੀਂ ਕੋਸ਼ਿਸ਼ ਕਰਨ ਦੇ ਹਾਂ ਕਿ ਇਹ ਪਹਿਲਵਾਨੀ ਨਾਲ ਜੋੜਿਆ ਜਾਵੇ।
ਭਾਈ ਨੂਰ ਪਹਿਲਵਾਨ ਮੁੱਲਾਂਪੁਰ ਖਾੜੇ ਦੀ ਸਲਾਮੀ ਦੇ ਕੇ ਜਾਵੇ ਨੌਜਵਾਨ। ਆਹ ਵੀ ਬਾਈ ਸੀਜ਼ਨ ਦੇ ਵਿੱਚ ਬਹੁਤ ਵਧੀਆ ਕੁਸ਼ਤੀਆਂ ਵਿਖਾਈਆਂ ਨੌਜਵਾਨ ਨੇ।
ਔਰ ਇਹ ਮਹੀਨੇ ਤੋਂ ਮਹੀਨੇ, ਇੱਕ ਮਹੀਨੇ ਬਾਅਦ ਫਿਰ ਹਰ ਮਹੀਨੇ ਅਸੀਂ ਕੋਈ ਨਾ ਕੋਈ ਇਹੋ ਜਿਹਾ ਅਖਾੜੇ ਜਾਂ ਇਹੋ ਜਿਹੇ ਪ੍ਰੋਗਰਾਮ ਉਲੀਕਾਂਗੇ ਤਾਂ ਕਿ ਨੌਜਵਾਨਾਂ ਦਾ ਜਿਹੜਾ ਧਿਆਨ ਹੈ ਉਹ ਖੇਡਾਂ ਵੱਲ ਜਾਵੇ।
ਨੂਰ ਪਹਿਲਵਾਨ ਮੁੱਲਾਂਪੁਰ, ਅਖਾੜਾ ਗਰੀਬ ਦਾਸ। ਵਾਹ ਵੀ ਵਾਹ, ਗੋਲੂ ਪਹਿਲਵਾਨ ਜੀ ਦੇ ਹੱਥੀਂ ਤਿਆਰ ਕਰਿਆ ਹੋਇਆ ਮੱਲ ਹੈ। ਇਸ ਸੀਜ਼ਨ ਦੇ ਵਿੱਚ ਵਾਕਿਆ ਬਹੁਤ ਵਧੀਆ ਯੁੱਧ ਵਿਖਾਈ ਹੈ ਨੌਜਵਾਨ ਨੇ ਤੇ ਨਾਲੇ ਹੱਥ ਜੜੀ ਕਰੇਗਾ ਰੋਬਨ ਪਹਿਲਵਾਨ ਕੋਹਾਲੀ ਵਾਲਾ।
ਅੱਜ ਗੋਲਬਾਗ ਸਟੇਡੀਅਮ ਵਿਖੇ ਵਿਕਰਮ ਸ਼ਰਮਾ ਜੀ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਦੰਗਲ ਕਰਵਾ ਰਹੇ ਨੇ, ਜਿਹਦੇ ਵਿੱਚ ਨਾਮੀ ਪਹਿਲਵਾਨ ਆਏ ਨੇ ਔਰ ਉਹਨਾਂ ਨੇ ਆਪਣੇ ਜ਼ੋਰ ਵਿਖਾਏ ਨੇ।
ਅਰਦਾਸ ਪਹਿਲਵਾਨ ਜੀ ਦੇ ਹੱਥੀਂ ਤਿਆਰ ਕੀਤਾ ਹੋਇਆ ਮੱਲ ਹੈ। ਵਾਕਿਆ ਮਾਝੇ ਦੇ ਏਰੀਏ ਦਾ ਕਹਿੰਦੇ ਅਖਾੜਾ ਕੋਹਾਲੀ ਵੀ ਅੱਜ ਦੇ ਸਮੇਂ ਵਿੱਚ ਕਹਿੰਦੇ ਤੂਤੀ ਬੋਲਦੀ ਹੈ।
ਸਾਡੇ ਨਾਲ ਸਾਡੇ ਅੰਮ੍ਰਿਤਸਰ ਰੈਸਲਿੰਗ ਸਟੇਡੀਅਮ ਦੇ ਪ੍ਰੈਜ਼ੀਡੈਂਟ ਗੁਰਵਿੰਦਰ ਸਿੰਘ ਸੰਧੂ ਜੀ, ਐਂਥਨੀ ਭਲਵਾਨ ਜੀ, ਇਹ ਵੀ ਗੇਮ ਨੂੰ ਪ੍ਰਮੋਟ ਕਰਦੇ ਨੇ।
ਆਏ ਹਾਏ, ਉਹ ਬੱਲੇ ਬੱਲੇ ਬੱਲੇ, ਆਹ ਸਰਕਾਰ ਤੋਂ ਪਹਿਲਵਾਨ ਕੰਟੀਆਂ ਦੀ ਕੋਸ਼ਿਸ਼ ਕਰਦਾ ਹੋਇਆ।
ਅੱਜ ਇਹ ਵੀ ਅੱਜ ਸਾਡੇ ਨਾਲ ਵੇਖਣ ਆਏ ਨੇ, ਮੁਕਾਬਲੇ ਵੇਖਣ ਆਏ ਨੇ। ਸੋ ਸਾਡੀ ਇਹੋ ਹੀ ਇੱਕੋ ਇੱਕ ਜਿਹੜੀ ਇਹ ਰਹਿੰਦੀ ਕੋਸ਼ਿਸ਼ ਵੀ ਅਸੀਂ ਇਸ ਗੇਮ ਨੂੰ ਪ੍ਰਮੋਟ ਕਰੀਏ, ਇਸ ਗੇਮ ਨੂੰ ਪ੍ਰਮੋਟ ਕਰੀਏ ਔਰ ਜਿਹੜੇ ਸਾਡੇ ਨੌਜਵਾਨ ਸਾਥੀ ਆ, ਜਿਹੜੇ ਬੱਚੇ ਨੇ, ਉਹ ਇਹਨੂੰ ਜੁਆਇਨ ਕਰਕੇ ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ, ਆਪਣੇ ਘਰ ਦਾ ਨਾਮ ਉੱਚਾ ਕਰਨ।
ਹੋਏ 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 ਹੋਏ, ਆਏ ਹਾਏ, ਮਾਰ ਮਾਰਨ ਦੇ ਪ੍ਰਯਾਸ ਥੋੜਾ ਥੋੜਾ ਬਚਾਅ ਹੋਈ ਜਾਂਦਾ ਹੈ। ਬਾਈ ਪਾਲ ਕੇਸਰੀ ਦੇ ਟਾਈਟਲ ਦੇ ਲਈ ਅਗਲੀ ਕੁਸ਼ਤੀ
ਸੋ ਇਸ ਕਰਕੇ ਸਾਡੀ ਇਹੋ ਹੀ ਇਹ ਕੋਸ਼ਿਸ਼ ਰਹਿੰਦੀ।
ਗੁਰਵਿੰਦਰ।